ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਹੰਗਾਮਾ ਜਾਰੀ ਹੈ। ਉੱਥੇ ਹੀ ਆਪਾਂ ਪਟਿਆਲੇ ਦੀ ਗੱਲ ਕਰੀਏ, ਪਟਿਆਲੇ ਦੀ ਨਗਰ ਨਿਗਮ ਦੇ ਵਿੱਚ ਅੱਜ ਭਾਜਪਾ ਦੇ ਲੀਡਰਾਂ ਦੇ ਕਾਗਜ਼ ਪਾੜੇ ਗਏ ਨੇ।
ਇਹ ਹੰਗਾਮਾ ਸਮੇਂ ਨੂੰ ਲੈ ਕੇ ਹੋਇਆ। ਉਹ ਕਹਿੰਦੇ ਜੀ 3 ਵੱਜ ਗਏ ਨੇ, ਉਹ ਕਹਿੰਦੇ ਵੀ ਨਹੀਂ, ਅਜੇ ਤਾਂ 2:45 ਹੋਏ ਨੇ। ਉਹਨਾਂ ਨੇ ਦੋਸ਼ ਲਾਏ ਕਿ ਸਾਡੇ ਕਾਗਜ਼ ਪਾੜ ਤੇ ਸਾਨੂੰ ਗਾਹਾਂ ਨਹੀਂ ਵਧਣ ਦਿੱਤਾ। ਭਾਰਤੀ ਜਨਤਾ ਪਾਰਟੀ ਦੀ ਸੂਬਾ ਸਟੇਟ ਲੀਡਰਸ਼ਿਪ ਵੀ ਉੱਥੇ ਹਾਜ਼ਰ ਸੀ। ਦੋਸ਼ ਲਾ ਰਹੇ ਸੀ ਬੜੇ ਬਾਹਾਂ ਉੱਚੀਆਂ ਕਰ ਕਰਕੇ ਦੂਜੇ ਨੂੰ। ਇਹਨਾਂ ਨੂੰ ਮੇਰਾ ਖਿਆਲ ਹੈ ਵੀ ਬੀਤਾ ਆਪਣਾ ਭੁੱਲ ਗਿਆ। ਇਸ ਪੰਜਾਬ ਦੇ ਵਿੱਚ ਖੇਡ ਸ਼ੁਰੂ ਕਿਹਨੇ ਕੀਤੀ ਸੀ? ਸ਼੍ਰੀਮਤੀ ਪ੍ਰਨੀਤ ਕੌਰ ਅੱਜ ਧੱਕੇਸ਼ਾਹੀ ਦਾ ਦੋਸ਼ ਲਾ ਰਹੇ ਨੇ ਤੇ 2002 ਦੇ ਵਿੱਚ ਤੁਸੀਂ ਕੀ ਕੀਤਾ ਸੀ?
ਉਹਨਾਂ ਕਿਹਾ ਕਿ ਕਿਸਾਨਾਂ ਦਾ ਹੱਲ ਕਰਨ ਲਈ ਤਿਆਰ ਆ, ਜੇ ਮੈਨੂੰ ਕੇਂਦਰ ਡਿਊਟੀ ਲਾਉਂਦੇ ਮੈਂ ਕਿਸਾਨਾਂ ਨਾਲ ਗੱਲ ਕਰਨ ਲਈ ਤਿਆਰ ਆ। ਉਹਨਾਂ ਕਿਹਾ ਕਿ ਟਕਰਾਅ ਪੈਦਾ ਕਰਨ ਦੀ ਲੋੜ ਕੀ ਹੈ ਕਿਸਾਨਾਂ ਨੂੰ।
Ravneet Bittu ਸਾਹਿਬ ਬਾਰ-ਬਾਰ ਕੱਲ੍ਹ ਕਹਿ ਰਹੇ ਨੇ ਕਿ ਜੇ ਕੇਂਦਰ ਮੇਰੀ ਡਿਊਟੀ ਲਾਊਗਾ ਤੇ ਮੈਂ ਕਿਸਾਨਾਂ ਨਾਲ ਗੱਲ ਕਰ ਲੂੰਗਾ। ਡਿਊਟੀ ਪੁੱਛ ਕੇ ਲਵਾਉਣੀ ਹੈ। ਹਾਲਾਂਕਿ ਚਰਚਾ ਤਾਂ ਇਹ ਸ਼ੁਰੂ ਹੋ ਗਈ ਹੈ ਕਿ ਭਾਰਤੀ ਜਨਤਾ ਪਾਰਟੀ ਆ ਜਿਹੜੇ ਨਵੇਂ ਕਾਨੂੰਨ ਲਿਆ ਰਹੀ ਹੈ, ਬਿੱਟੂ ਸਾਹਿਬ ਪਹਿਲਾਂ ਤਾਂ ਉਹ ਰੱਦ ਕਰਾਓ ਤੁਸੀਂ।
ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੈ ਤੇ ਆਪਣੀ ਲਗਾਤਾਰ ਸੇਵਾ ਨਿਭਾ ਰਹੇ ਨੇ। ਹੁਣ ਸਿੱਖ ਜਥੇਬੰਦੀਆਂ ਵੱਲੋਂ ਸ਼੍ਰੀ Akal Takht ਸਾਹਿਬ ਵਿਖੇ ਜਾ ਕੇ ਇੱਕ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ ਕਿ ਨਰੈਣ ਸਿੰਘ ਚੌੜੇ ਨੂੰ ਪੰਥ ਚੋਂ ਛੇਕਿਆ ਨਾ ਜਾਵੇ, ਬਲਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕਿਆ ਜਾਵੇ ਜੀ।
ਨਰੈਣ ਸਿੰਘ ਚੌੜਾ ਨੂੰ ਜੇ ਛੇਕਣਗੇ ਨਾ ਅਸੀਂ ਪ੍ਰਵਾਨ ਕਰਾਂਗੇ, ਨਾ ਮੰਨਾਂਗੇ। ਪਤਾ ਨਹੀਂ ਕਿਉਂ ਕਈ ਦਹਾਕਿਆਂ ਤੋਂ ਬਾਅਦ ਵੀ ਇਹਨਾਂ ਸਿੱਖ ਆਗੂਆਂ ਨੇ ਕੋਈ ਅਕਲ ਵਾਲੀ ਗੱਲ ਤਾਂ ਸਿੱਖੀ ਨਹੀਂ, ਉਹ ਤੋਂ ਸਬਕ ਵੀ ਨਹੀਂ ਲਿਆ। ਸ਼੍ਰੀ Akal Takht ਸਾਹਿਬ ਦੀ ਮਹਾਨਤਾ ਨੂੰ ਆਪਣੇ ਦੋਵੇਂ ਹੱਥਾਂ ਦੇ ਨਾਲ ਇਹ ਰੋਲ ਰਹੇ ਨੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ Dhillon ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਜਿੱਥੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਹੰਗਾਮਾ ਜਾਰੀ ਹੈ, ਉੱਥੇ ਹੀ ਆਪਾਂ ਪਟਿਆਲੇ ਦੀ ਗੱਲ ਕਰੀਏ, ਪਟਿਆਲੇ ਦੀ ਨਗਰ ਨਿਗਮ ਦੇ ਵਿੱਚ ਅੱਜ ਭਾਜਪਾ ਦੇ ਲੀਡਰਾਂ ਦੇ ਕਾਗਜ਼ ਪਾੜੇ ਗਏ ਨੇ, ਜਿੱਥੇ ਸਾਬਕਾ ਐਮਪੀ ਨੇ ਮਹਾਰਾਣੀ ਪ੍ਰਨੀਤ ਕੌਰ ਤੇ ਕੈਪਟਨ ਅਮਰਿੰਦਰ ਸਿੰਘ ਦੀ ਧੀ ਜੈਇੰਦਰ ਕੌਰ ਤੇ ਉੱਥੇ ਐਮਐਲਏ ਮੌਜੂਦ ਸੀਗੇ ਜੀ ਬੀਜੇਪੀ ਦੇ, ਤੇ ਉਹਨਾਂ ਵੱਲੋਂ ਜਿੱਥੇ ਅਧਿਕਾਰੀਆਂ ਨਾਲ ਬਹਿਸ ਬਸਾਈ ਕੀਤੀ ਜਾ ਰਹੀ ਸੀ, ਕਾਫੀ ਹੰਗਾਮਾ ਦੇਖਣ ਨੂੰ ਮਿਲ ਢਿੱਲੋਂ ਸਾਹਿਬ।
ਇਹ ਹੰਗਾਮਾ ਸਮੇਂ ਨੂੰ ਲੈ ਕੇ ਹੋਇਆ। ਉਹ ਕਹਿੰਦੇ ਜੀ 3 ਵੱਜ ਗਏ ਨੇ, ਉਹ ਕਹਿੰਦੇ ਵੀ ਨਹੀਂ, ਅਜੇ ਤਾਂ 2:45 ਹੋਏ ਨੇ।
ਇਹ ਚੀਜ਼ ਨੂੰ ਲੈ ਕੇ ਹੰਗਾਮਾ ਹੋ ਗਿਆ। ਹੰਗਾਮੇ ਦੇ ਵਿੱਚ ਉਹਨਾਂ ਨੇ ਦੋਸ਼ ਲਾਏ ਕਿ ਸਾਡੇ ਕਾਗਜ਼ ਪਾੜ ਤੇ ਸਾਨੂੰ ਗਾਹਾਂ ਨਹੀਂ ਵਧਣ ਦਿੱਤਾ। ਭਾਰਤੀ ਜਨਤਾ ਪਾਰਟੀ ਦੀ ਸੂਬਾ ਸਟੇਟ ਲੀਡਰਸ਼ਿਪ ਵੀ ਉੱਥੇ ਹਾਜ਼ਰ ਸੀ। ਅੱਜ Ravneet Bittu ਜਿਹੜੇ ਕੇਂਦਰੀ ਰੇਲ ਮੰਤਰੀ ਨੇ, ਆਪਣਾ ਰਾਜ ਮੰਤਰੀ, ਉਹ ਵੀ ਅੱਜ ਪੈਲਸ ਦੇ ਵਿੱਚ ਆਏ ਹੋਏ ਸਨ ਤੇ ਇਹ ਸਾਰਾ ਮਾਮਲਾ ਸਾਰਿਆਂ ਨੇ ਦੇਖਿਆ। ਮੈਂ ਜਿਹੜੇ ਅੱਜ ਦੋਸ਼ ਲਾ ਰਹੇ ਸੀ ਬੜੇ ਬਾਹਾਂ ਉੱਚੀਆਂ ਕਰ ਕਰਕੇ ਦੂਜੇ ਨੂੰ, ਇਹਨਾਂ ਨੂੰ ਮੇਰਾ ਖਿਆਲ ਹੈ ਵੀ ਬੀਤਾ ਆਪਣਾ ਭੁੱਲ ਗਿਆ। ਇਸ ਪੰਜਾਬ ਦੇ ਵਿੱਚ ਖੇਡ ਸ਼ੁਰੂ ਕਿਹਨੇ ਕੀਤੀ ਸੀ? 2002 ਤੋਂ ਪਹਿਲਾਂ ਅੱਜ ਤੱਕ ਨਾ ਪੰਚਾਇਤੀ ਚੋਣਾਂ ਵਿੱਚ, ਨਾ ਨਗਰ ਕੌਂਸਲ ਚੋਣਾਂ ਵਿੱਚ, ਨਾ ਨਗਰ ਨਿਗਮ ਚੋਣਾਂ ਵਿੱਚ ਬਿਲਕੁਲ ਸ਼ਾਂਤੀਪੂਰਵਕ ਚੋਣਾਂ ਹੁੰਦੀਆਂ ਸੀ। ਸਭ ਆਪੋ ਆਪਣੇ ਤਰੀਕੇ ਨਾਲ ਵੋਟਾਂ ਪਾ ਜਾਂਦੇ। ਇਹਦੀ ਸ਼ੁਰੂਆਤ ਵੀ ਇਸ ਪਟਿਆਲੇ ਸ਼ਹਿਰ ਚੋਂ ਕੀਤੀ ਗਈ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਪਹਿਲੀ ਵਾਰ ਮੁੱਖ ਮੰਤਰੀ ਬਣਦੇ ਨੇ। ਜਿਹੜੇ ਸ਼੍ਰੀਮਤੀ ਪ੍ਰਨੀਤ ਕੌਰ ਅੱਜ ਧੱਕੇਸ਼ਾਹੀ ਦਾ ਦੋਸ਼ ਲਾ ਰਹੇ ਨੇ, ਤੇ 2002 ਦੇ ਵਿੱਚ ਤੁਸੀਂ ਕੀ ਕੀਤਾ ਸੀ? ਤੁਸੀਂ ਵੀ ਤਾਂ ਉਦੋਂ ਠੱਪਾ ਐਂ ਕਰਕੇ ਦਿਖਾਉਂਦੇ ਹੁੰਦੇ ਸੀ ਕਿ ਕਰ ਦਿਓ, ਕਰ ਦਿਓ, ਕਰ ਦਿਓ। ਜਦ ਕਿ ਸਰਵੇ, ਮੈਂ ਖੁਦ ਇੱਥੇ ਉਦੋਂ ਪੱਤਰਕਾਰੀ ਦੇ ਵਿੱਚ ਸੀ, ਬਹੁਤ ਸਾਰੇ ਅਧਿਕਾਰੀਆਂ ਨੇ ਮਹਾਰਾਣੀ ਸਾਹਿਬ ਨੂੰ ਪੁੱਛਿਆ ਕਿ ਆਪਣੇ ਇੱਥੇ ਬਹੁਤ ਵਧੀਆ 50 ਵਾਰਡ ਆਉਂਦੇ ਸੀ, ਉਹਨੇ 60 ਹੋ ਗਏ। ਸਾਡੇ ਕੋਲੋਂ ਵੀ ਪ੍ਰਸ਼ਾਸਨ ਨੇ ਵੀ ਤੁਹਾਡੀ ਰਿਪੋਰਟ ਕੀ ਹੈ? ਮੈਂ ਕਿਹਾ ਜੀ 35 36। 50 ਦੇ ਵਿੱਚੋਂ ਹਾਕਮ ਧਿਰ ਨੂੰ 35 36 ਆ ਜਾਣੇ ਥੋੜ੍ਹੀਆਂ ਨੇ। ਤੇ ਜਦੋਂ ਤੁਸੀਂ ਪਹਿਲਾ ਧੱਕਾ ਪਟਿਆਲੇ ਸ਼ਹਿਰ ਦੇ ਵਿੱਚ ਹੋਇਆ ਤੇ ਦੂਜਾ ਹੋਇਆ ਰਾਜਪੁਰੇ 'ਚ। ਜੇ ਉਮੀਦਵਾਰਾਂ ਦੀ ਚੋਣ ਠੀਕ ਕਰ ਦੇਵੋ, ਉਹ ਚੋਣ ਲੋਕਾਂ ਮੁਤਾਬਕ ਹੋ ਜਾਵੇ। ਇਦੂੰ ਪਹਿਲਾਂ ਕਦੇ ਹੁੰਦਾ ਸੀ? ਪਟਿਆਲੇ ਦੀ ਨਗਰ ਕੌਂਸਲ ਦਾ ਇਤਿਹਾਸ ਹੈ ਕਿ ਸਰਕਾਰ ਅਕਾਲੀਆਂ ਦੀ, ਨਗਰ ਕੌਂਸਲ ਕਾਂਗਰਸੀਆਂ ਦੀ, ਸਰਕਾਰ ਕਾਂਗਰਸੀਆਂ ਦੀ, ਨਗਰ ਕੌਂਸਲ ਅਕਾਲੀਆਂ ਦੀ। ਇਹ ਕੀਤਾ ਕੀ ਹੈ? ਪਰ ਪੰਜਾਬੀ ਦਾ ਇੱਕ ਕਹਾਵਤ ਹੈ ਕਿ ਜੈਸਾ ਬੀਜੋਗੇ ਵੈਸਾ ਵੱਢੋਗੇ। ਇਹ ਵੱਢਣ ਵਾਲਾ ਕੰਮ ਤਾਂ 2007 'ਚ ਹੀ ਹੋ ਗਿਆ ਸੀ, ਜਦੋਂ ਪਟਿਆਲਾ ਸ਼ਹਿਰ ਦੇ ਆਸ-ਪਾਸ ਸੁਖਬੀਰ ਸਿੰਘ ਬਾਦਲ ਦੇ ਵੱਡੇ ਪੋਸਟਰ ਲੱਗੇ ਆਦਮ ਕੱਦ, ਪਟਿਆਲਾ ਕਾਰਪੋਰੇਸ਼ਨ ਨੂੰ ਜਿੱਤਣਾ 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 ਜਿੱਤਣਾ।
ਤੁਹਾਡੇ 21 ਦੇ 31 ਨਹੀਂ 51 ਪਾਤੇ ਉਹਨਾਂ ਨੇ, ਤੇ ਉਸ ਵੇਲੇ ਤੋਂ ਇਹ ਕੋਹੜ ਚੱਲਿਆ, ਅੱਜ ਤੱਕ ਜਾਰੀ ਹੈ। ਦੋਏ ਜਣੇ ਵਿਧਾਨ ਸਭਾ ਦੇ ਵਿੱਚ ਸਹੁੰ ਖਾ ਲਓ ਕਿ ਇਹਨਾਂ ਚੋਣਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਪਾਰਦਰਸ਼ਕਤਾ ਹੋਏਗੀ, ਕੋਈ ਧੱਕੇਸ਼ਾਹੀ ਨਹੀਂ ਹੋਏਗੀ, ਜਾਂ ਕਾਨੂੰਨ 'ਚ ਤਬਦੀਲੀ ਕਰ ਲਓ, ਜਿਹਦੀ ਸਰਕਾਰ ਹੋਵੇ ਆਪਣੇ ਨਾਮਜ਼ਦ ਕਰ ਲਿਆ ਕਰੇ। ਸੋ ਇਹ ਜਿਹੜਾ ਚੀਜ਼ ਹੋ ਰਹੀ ਹੈ ਲੋਕਤੰਤਰ ਪ੍ਰਣਾਲੀ ਦੇ ਬਿਲਕੁਲ ਉਲਟ ਹੋ ਰਹੀ ਹੈ। ਜੇ 2002 ਚ ਕਾਂਗਰਸੀਆਂ ਨੇ ਕੀਤੀ, 7 ਚ ਅਕਾਲੀਆਂ ਨੇ ਕੀਤੀ, ਉਦੋਂ ਫੇਰ ਇਹਨਾਂ ਨੇ ਕੀਤੀ, ਤੇ ਭਾਈ ਸਾਹਿਬ ਫਿਰ ਇਹ ਆਸ ਕਿਉਂ ਰੱਖੀ ਬੈਠੇ ਹੋ ਕਿ ਹੁਣ ਵਾਲੇ ਪਾਰਦਰਸ਼ਕ ਤਰੀਕੇ ਨਾਲ ਕਰਾਉਣਗੇ? ਹਾਂ, ਇੱਕ ਗੱਲ ਹੈਗੀ ਹੈ ਕਿ ਨਿਜ਼ਾਮ ਬਦਲਣ ਆਏ ਸੀ, ਨਿਜ਼ਾਮ ਬਦਲਦੇ ਬਦਲਦੇ ਆਪਣੇ ਆਪ ਨੂੰ ਬਦਲ ਬੈਠੇ। ਸੋ ਅੱਜ ਇੱਥੇ ਜਿਹੜਾ ਹੈਗਾ Ravneet ਸਿੰਘ ਬਿੱਟੂ ਵੀ ਰੇਲ ਮੰਤਰੀ ਪਹੁੰਚੇ ਹੋਏ ਸਨ। ਹੁਣ ਅੱਜ ਤੋਂ ਸਹੁੰ ਖਾ ਲਓ ਕਿ ਅਸੀਂ ਭਵਿੱਖ ਦੇ ਵਿੱਚ ਜਦੋਂ ਸਾਡੀ ਸੱਤਾ ਚ ਆਏ ਅਸੀਂ ਨਹੀਂ ਕਰਾਂਗੇ, ਸਾਰੇ ਰਲ ਕੇ ਗੱਲ ਕਰ ਲਓ, ਪਤਾ ਲੱਗ ਜੇ। ਅਸਲ ਦੇ ਵਿੱਚ ਜਿਹੜੀਆਂ ਇਹ ਚੋਣਾਂ ਹੁੰਦੀਆਂ ਸੀ ਵਿੱਚ ਵਿਚਾਲੇ ਵਾਲੀਆਂ, ਇਹ ਸਰਕਾਰ ਦੀ ਕਾਰਗੁਜ਼ਾਰੀ ਦਿਖਾਉਂਦੀਆਂ ਹੁੰਦੀਆਂ ਸੀ ਕਿ ਟਾਈਮ ਤੁਹਾਡਾ ਰਹਿ ਗਿਆ 2 ਸਾਲ, ਆਹ ਲੋਕ ਤੁਹਾਡੇ ਵਾਸਤੇ ਚਾਹੁੰਦੇ ਨੇ, ਆਪਣੇ ਆਪ ਦੇ ਵਿੱਚ ਸੁਧਾਰ ਕਰ ਲਓ ਜੀ।
ਜੀ। ਸੋ ਢਿੱਲੋਂ ਸਾਹਿਬ, ਜਦੋਂ ਅਸੀਂ Ravneet Bittu ਦੀ ਗੱਲ ਕੀਤੀ, ਅੱਜ ਪਟਿਆਲੇ ਆਏ ਹੋਏ ਸੀ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕਈ ਗੱਲਾਂ ਕੀਤੀਆਂ ਨੇ, ਜਿਵੇਂ ਕਿਸਾਨੀ ਮੁੱਦੇ ਨੂੰ ਲੈ ਕੇ ਗੱਲ ਕੀਤੀ ਹੈ ਜੀ। ਉਹਨਾਂ ਕਿਹਾ ਕਿ ਕਿਸਾਨਾਂ ਦਾ ਹੱਲ ਕਰਨ ਲਈ ਤਿਆਰ ਆ, ਜੇ ਮੈਨੂੰ ਕੇਂਦਰ ਡਿਊਟੀ ਲਾਉਂਦੇ ਮੈਂ ਕਿਸਾਨਾਂ ਗੱਲ ਕਰਨ ਲਈ ਤਿਆਰ ਆ। ਉਹਨਾਂ ਕਿਹਾ ਕਿ ਟਕਰਾਅ ਪੈਦਾ ਕਰਨ ਦੀ ਲੋੜ ਕੀ ਹੈ ਕਿਸਾਨਾਂ ਨੂੰ, ਉੱਥੋਂ ਤਾਂ ਮੈਂ ਵੀ ਨਹੀਂ ਲੰਘ ਸਕਦਾ ਸ਼ੰਭੂ ਬਾਰਡਰ ਤੋਂ, ਕਹਿੰਦੇ ਕੋਈ ਹੋਰ ਰਾਹ ਲੱਭ ਲਓ, ਬੱਸਾਂ ਦੇ ਥਰੂ ਚਲੇ ਜਾਓ, ਟ੍ਰੇਨਾਂ ਦੇ ਵਿੱਚ ਚਲੇ ਜਾਓ। ਤੇ ਦੂਜੇ ਪਾਸੇ ਢਿੱਲੋਂ ਸਾਹਿਬ, ਜਿਹੜੀ ਗੱਲ ਆਪਾਂ ਸੁਨੀਲ ਜਾਖੜ ਨੂੰ ਲੈ ਕੇ ਅਕਸਰ ਕਰਦੇ ਆ, ਜਾਖੜ ਸਾਹਿਬ ਬਾਰੇ ਬੋਲੇ ਨੇ, ਪ੍ਰਧਾਨ ਜਾਖੜ ਸਾਹਿਬ ਹੀ ਨੇ, ਉਹ ਕਹਿੰਦੇ ਸਾਡੀ ਪਾਰਟੀ ਦੇ ਹੱਕ ਦੇ ਵਿੱਚ ਲਗਾਤਾਰ ਉਹ ਬੋਲ ਰਹੇ ਨੇ, ਟਵੀਟ ਕਰ ਰਹੇ ਨੇ ਤੇ ਕਈ ਗੱਲਾਂ ਉਹਨਾਂ ਨੇ ਕੀਤੀਆਂ ਨੇ ਜੀ।
ਦੇਖੋ, ਜਿਹੜਾ ਸੁਨੀਲ ਕੁਮਾਰ ਜਾਖੜ ਆ, ਅੱਗੇ ਪਿੱਛੇ ਤਾਂ ਬਹੁਤ ਗੱਲਾਂ ਕਰਦੇ ਆ, ਪਰ ਜੇ ਕੋਈ ਸੀਨੀਅਰ ਲੀਡਰਸ਼ਿਪ ਇੱਥੇ ਆਉਂਦੀ ਹੈ, ਵਿਜੇ ਰੂਪਾਨੀ ਸਾਹਿਬ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਉਹ ਇੱਥੇ ਆਏ ਹੋਏ ਨੇ। ਪਿਛਲੀਆਂ ਕਈ ਮੀਟਿੰਗਾਂ ਦੇ ਵਿੱਚ ਸੁਨੀਲ ਜਾਖੜ ਸਾਹਿਬ ਦੀ ਗੈਰ ਮੌਜੂਦਗੀ ਰੜਕਦੀ ਰਹਿੰਦੀ ਹੈ, ਉਹ ਕਿਉਂ ਨਹੀਂ ਜਾਂਦੇ ਉੱਥੇ? ਇਹਦੇ ਨਾਲ ਮੈਂ ਅਗਲੀ ਗੱਲ ਕਹਾਂ, Ravneet Bittu ਸਾਹਿਬ ਬਾਰ-ਬਾਰ ਕੱਲ੍ਹ ਕਹਿ ਰਹੇ ਨੇ ਕਿ ਜੇ ਕੇਂਦਰ ਮੇਰੀ ਡਿਊਟੀ ਲਾਊਗਾ ਤੇ ਮੈਂ ਕਿਸਾਨਾਂ ਨਾਲ ਗੱਲ ਕਰ ਲੂੰਗਾ। ਡਿਊਟੀ ਪੁੱਛ ਕੇ ਲਵਾਉਣੀ ਹੈ। ਜੇ ਸੱਚਮੁੱਚ ਭਾਰਤੀ ਜਨਤਾ ਪਾਰਟੀ ਤੁਹਾਡੀ ਅਗਵਾਈ ਦੇ ਵਿੱਚ ਗੱਲਬਾਤ ਕਰਾਉਣਾ ਚਾਹੁੰਦੀ ਹੈ, ਇਹਦੇ ਤੇ ਫਿਰ ਕਦਮ ਚੱਕੋ ਕੋਈ। ਕਿਉਂ ਨਹੀਂ ਚੱਕਦੇ? ਅੱਜ 13 ਫਰਵਰੀ ਤੋਂ ਕਿਸਾਨ ਉੱਥੇ ਬੈਠੇ ਨੇ, 10 ਮਹੀਨੇ ਪੂਰੇ ਹੋ ਜਾਣੇ ਆ, ਇੱਕ ਦਿਨ ਵਿਚਾਲੇ ਆ 13 ਨੂੰ।
ਉਹ ਸਰਦੀਆਂ ਦੇ ਵਿੱਚ, ਗਰਮੀਆਂ ਦੇ ਵਿੱਚ ਉੱਥੇ ਛੱਤਾਂ ਤੋਂ ਬਿਨਾਂ ਬੈਠੇ ਨੇ। ਉਹਨਾਂ ਵਿੱਚ ਬਹੁਤ ਵੱਡੀ ਉਮਰ ਦੇ ਵੀ ਨੇ, ਹਾਲਾਂਕਿ ਉਹਨਾਂ ਨੂੰ ਵਰਜਿਤ ਕੀਤਾ ਜਾਂਦਾ, ਪਰ ਜਿਹੜੇ ਪੁਰਾਣੇ ਜੁੜੇ ਹੋਏ ਨੇ ਉਹ ਆਉਂਦੇ ਆ, ਮੋਹ ਹੈ ਕਿਸਾਨੀ ਨਾਲ। ਹਾਲਾਂਕਿ ਚਰਚਾ ਤਾਂ ਇਹ ਸ਼ੁਰੂ ਹੋ ਗਈ ਹੈ ਕਿ ਭਾਰਤੀ ਜਨਤਾ ਪਾਰਟੀ ਆ ਜਿਹੜੇ ਨਵੇਂ ਕਾਨੂੰਨ ਲਿਆ ਰਹੀ ਹੈ, ਬਿੱਟੂ ਸਾਹਿਬ ਪਹਿਲਾਂ ਤਾਂ ਉਹ ਰੱਦ ਕਰਾਓ ਤੁਸੀਂ। ਸੋ ਕਹਿਣ ਨੂੰ ਕੁਛ ਕਹਿ ਦਿਓ, ਇਹਨਾਂ ਚੀਜ਼ਾਂ ਦੇ ਨਾਲ ਨਹੀਂ ਆਉਣਾ। ਮੈਂ ਫਿਰ ਇੱਕ ਵਾਰੀ ਤੁਹਾਨੂੰ ਬੇਨਤੀ ਕਰਦਾ, ਸੱਚਮੁੱਚ ਜੇ ਤੁਸੀਂ ਕਿਸਾਨੀ ਦਾ ਭਲਾ ਕਰਨਾ ਚਾਹੁੰਦੇ ਹੋ, ਕੌਣ ਕਹਿੰਦਾ? ਉਹ ਕਹਿੰਦੇ ਜੀ ਆਓ, ਕਿਹਨੇ ਆਉਣਾ, ਬਹਿ ਕੇ ਗੱਲ ਕਰ ਲਓ, ਸਾਡੇ ਦਰਵਾਜ਼ੇ ਵੀ ਖੁੱਲ੍ਹੇ ਨੇ, ਅਸੀਂ ਗੱਲ ਕਰਨ ਨੂੰ ਤਿਆਰ ਹੈ। ਤੇ ਜਿਹੜਾ ਉਹ ਕਹਿੰਦੇ ਨੇ ਕਿ ਬੱਸਾਂ ਤੇ ਚੜ੍ਹ ਕੇ, ਰੇਲਾਂ ਤੇ ਚੜ੍ਹ ਕੇ ਤੁਸੀਂ ਉੱਥੇ ਜਾ ਸਕਦੇ ਹੋ, ਤੇ ਦਵਾ ਦਿਓ, ਇਹਦੀ ਆਗਿਆ ਦਵਾ ਦਿਓ ਉਹਨਾਂ ਨੂੰ। ਉਹਨਾਂ ਨੇ ਜ਼ਰੂਰ ਤੁਰ ਕੇ ਜਾਣਾ, ਉਹ ਬੱਸਾਂ ਤੇ ਚੜ੍ਹ ਕੇ ਵਗ ਜਾਣਗੇ ਰੇਲਾਂ ਤੇ, ਕਿਉਂਕਿ ਲੋਕਤੰਤਰ ਦੇ ਵਿੱਚ ਸੰਵਿਧਾਨ ਇਹ ਗੱਲ ਕਹਿੰਦਾ ਕਿ ਤੁਹਾਨੂੰ ਵਿਚਾਰਾਂ ਦੀ ਆਜ਼ਾਦੀ ਹੈ, ਤੁਸੀਂ ਕੋਈ ਵੀ ਗੱਲ ਕਰ ਸਕਦੇ ਹੋ, ਕਿਉਂ ਨਹੀਂ ਕਰਦੇ? ਸੋ ਤੁਸੀਂ ਇਹਨਾਂ ਚੀਜ਼ਾਂ ਨੂੰ ਛੱਡ ਕੇ ਇਹ ਤਿਕੜਮਬਾਜ਼ੀਆਂ ਨਾ ਕਰੋ। ਸੱਚਮੁੱਚ ਜੇ ਤੁਸੀਂ ਗੱਲਬਾਤ ਕਰਨਾ ਚਾਹੁੰਦੇ ਹੋ, ਇੱਕ ਗੱਲ ਮੈਂ ਰਕੇਸ਼ ਟਿਕੈਤ ਹੋਰਾਂ ਦੀ ਕਹਿ ਦਿਆਂ ਇਹਦੇ ਨਾਲ ਨਾਲ ਸੰਬੰਧਿਤ। ਰਕੇਸ਼ ਟਿਕੈਤ ਹੋਰੀ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਦੇ ਕਿਸਾਨ 10 ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਆ, ਸਾਰਿਆਂ ਦਾ ਟੀਚਾ ਇੱਕ ਹੈ। ਉਹਨੇ ਫੇਰ ਕਿਹਾ ਕਿ ਸਾਰੇ ਕਿਸਾਨ ਭਰਾਵੋ, ਪੰਜਾਬ ਦੇ ਧੜਿਓ ਖਤਮ ਕਰੋ ਧੜੇ, ਪਹਿਲਾਂ ਤੁਸੀਂ ਇੱਕ ਮੰਚ ਤੇ ਆਪ ਇਕੱਠੇ ਹੋ, ਫਿਰ ਬਾਕੀ ਦੀ ਗੱਲ ਕਰ ਲਿਓ। ਤੇ ਮੈਂ ਇਸ ਮਾਮਲੇ ਦੇ ਵਿੱਚ ਇਹੋ ਹੀ ਗੱਲ ਕਹਿਣਾ ਕਿ ਮਿੱਤਰੋ, ਕਿਸਾਨਾਂ ਨੂੰ ਵੀ ਚਾਹੀਦਾ ਜਿਹੜਾ ਢੰਗ ਇਹਨਾਂ ਨੇ ਲੱਭਿਆ, ਜਾਣ ਤਾਂ ਉਹਨਾਂ ਨੇ ਦੇਣਾ ਨਹੀਂ, ਹੁਣ 14 ਨੂੰ ਜਥਾ ਫੇਰ ਜਾਊਗਾ ਇਹਨਾਂ ਦਾ। ਕਿਹੜੇ ਤਰੀਕੇ ਨਾਲ ਜਾਓਗੇ? ਕੋਈ ਹਾਈ ਪਾਵਰ ਡਰੋਨ ਲੈ ਕੇ ਜਾਓਗੇ ਕਿ ਉੱਥੋਂ ਉੱਪਰ ਦੀ ਲੰਘ ਜਾਓਗੇ? ਮਸਲਾ ਗੱਲਬਾਤ ਦਾ ਹੈ, ਗੱਲਬਾਤ ਤੋਂ ਬਿਨਾਂ ਹੱਲ ਨਹੀਂ ਹੋਣਾ। ਤੇ ਜਿਹੜੇ ਤੁਸੀਂ ਸੰਘਰਸ਼ ਕਰ ਰਹੇ ਹੋ, ਦੂਜੇ ਬਾਹਰ ਬੈਠੇ ਨੇ ਇਸ ਤੋਂ ਕਈ ਗੁਣਾ ਵੱਧ, ਤੇ ਉਹ ਕਿਵੇਂ ਜੇ ਪ੍ਰਵਾਨ ਹੀ ਨਹੀਂ ਕਰਨਗੇ ਤੁਹਾਡਾ ਫੈਸਲਾ? ਪਹਿਲਾਂ ਤੁਸੀਂ ਇਹ ਗੱਲ ਕਰ ਲਓ, ਜਾਂ ਬਾਕੀ ਜਥੇਬੰਦੀਆਂ ਤੁਹਾਨੂੰ ਅਧਿਕਾਰ ਦੇ ਦੇਣ ਕਿ ਜੋ ਤੁਸੀਂ ਕਰਕੇ ਆਓਗੇ ਸਾਨੂੰ ਪ੍ਰਵਾਨ ਹੋਵੇਗਾ। ਮੈਨੂੰ ਨਹੀਂ ਖਿਆਲ ਇਹ ਗੱਲ ਰਕੇਸ਼ ਟਿਕੈਤ ਦੀ ਮੈਂ ਵੀ ਵਿਰੋਧਤਾ ਕਰਦਾ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਪਹਿਲਾਂ ਇੱਕ ਹੋਣ ਤਾਂ ਮਸਲੇ ਦਾ ਹੱਲ ਹੈ। ਇਹਨਾਂ ਨੂੰ ਇੱਕ ਦੂਜੇ ਤੇ ਭਰੋਸਾ ਹੀ ਨਹੀਂ।
ਸੋ ਇਹ ਸੰਘਰਸ਼ ਭਾਵੇਂ ਪਾਣੀ 'ਚ ਮਧਾਣੀ ਹੈ, ਜਿੰਨੀ ਮਰਜ਼ੀ ਲੰਬੀ ਪਾ ਲਓ, ਲੱਸੀ ਨੂੰ ਜਿੰਨਾ ਮਰਜ਼ੀ ਵਧਾ ਲਓ, ਕਹਿੰਦੇ ਲੜਾਈ ਤੇ ਲੱਸੀ ਜਿੰਨਾ ਮਰਜ਼ੀ ਵਧਾ ਲਓ ਉਨੀ ਵੱਧ ਜਾਂਦੀ ਹੈ। ਸੋ ਮੇਰੀ ਸਨਿਮਰ ਬੇਨਤੀ ਹੈ ਕਿ ਪਹਿਲਾਂ ਤੁਸੀਂ ਇੱਕ ਹੋਵੋ, ਇੱਕ ਹੋ ਕੇ ਇੱਕ ਸਾਂਝਾ ਇੱਕ ਪ੍ਰੈਜ਼ੀਡੀਅਮ ਟਾਈਪ ਕੋਈ ਜਥੇਬੰਦੀ ਦੀ ਸਾਂਝੀ ਕਮੇਟੀ ਬਣਾ ਲਓ ਕਿ ਆਹ ਕਮੇਟੀ ਗੱਲ ਕਰੂਗੀ, ਜਿਹੜਾ ਫੈਸਲਾ ਕਰਕੇ ਆਉਣਗੇ ਸਾਨੂੰ ਸਾਰਿਆਂ ਨੂੰ ਸਿਰ ਮੱਥੇ।
ਜੀ ਢਿੱਲੋਂ ਸਾਹਿਬ, ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੈ ਤੇ ਆਪਣੀ ਲਗਾਤਾਰ ਸੇਵਾ ਨਿਭਾ ਰਹੇ ਨੇ, ਹੁਣ ਸਿੱਖ ਜਥੇਬੰਦੀਆਂ ਵੱਲੋਂ ਸ਼੍ਰੀ Akal Takht ਸਾਹਿਬ ਵਿਖੇ ਜਾ ਕੇ ਇੱਕ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ ਕਿ ਨਰੈਣ ਸਿੰਘ ਚੌੜੇ ਨੂੰ ਪੰਥ ਚੋਂ ਛੇਕਿਆ ਨਾ ਜਾਵੇ, ਬਲਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕਿਆ ਜਾਵੇ। ਜੀ
ਦੇਖੋ, ਇਹ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਜਿਹਦੇ ਵਿੱਚ ਦਲ ਖਾਲਸਾ ਤੇ ਹੋਰ ਵੀ ਨੇ। ਉਹਨਾਂ ਨੇ ਕਿਹਾ ਕਿ ਨਰੈਣ ਸਿੰਘ ਚੌੜਾ ਨੂੰ ਜੇ ਛੇਕਣਗੇ ਨਾ ਅਸੀਂ ਪ੍ਰਵਾਨ ਕਰਾਂਗੇ ਨਾ ਮੰਨਾਂਗੇ। ਪਤਾ ਨਹੀਂ ਕਿਉਂ ਕਈ ਦਹਾਕਿਆਂ ਤੋਂ ਬਾਅਦ ਵੀ ਇਹਨਾਂ ਸਿੱਖ ਆਗੂਆਂ ਨੇ ਕੋਈ ਅਕਲ ਵਾਲੀ ਗੱਲ ਤਾਂ ਸਿੱਖੀ ਨਹੀਂ, ਉਹ ਤੋਂ ਸਬਕ ਵੀ ਨਹੀਂ ਲਿਆ ਤੇ ਸ਼੍ਰੀ Akal Takht ਸਾਹਿਬ ਦੀ ਮਹਾਨਤਾ ਨੂੰ ਆਪਣੇ ਦੋਵੇਂ ਹੱਥਾਂ ਦੇ ਨਾਲ ਇਹ ਰੋਲ ਰਹੇ ਨੇ। ਇਹਨਾਂ ਨੇ ਜਥੇਦਾਰ ਸਾਹਿਬ ਨੇ ਕਿਹਾ ਸੀ ਵੀ 3 ਦਿਨਾਂ ਦੇ ਵਿੱਚ ਵਿੱਚ ਤੁਸੀਂ ਅਸਤੀਫੇ ਦਿਓ, ਜਿਹੜੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਆ ਉਹ ਇਹਨੂੰ ਪ੍ਰਵਾਨ ਕਰੇਗੀ ਤੇ ਕਮੇਟੀ ਜਿਹੜੀ ਦੂਜੀ 8 ਮੈਂਬਰੀ ਹੈ ਉਹ ਨਵੀਂ ਭਰਤੀ ਕਰਾਏਗੀ। ਕੀ ਇਹਨਾਂ ਨੇ ਇਹ ਗੱਲ ਮੰਨ ਲਈ? ਕੀ ਅਜੇ ਵੀ ਬੀਤੇ ਤੋਂ ਸਬਕ ਸਿੱਖ ਲਿਆ? ਸੁਖਬੀਰ ਸਿੰਘ ਦੀ ਇਹ ਸੇਵਾ ਤਾਂ ਕੱਲ ਪੂਰੀ ਹੋ ਜਾਣੀ ਹੈ, ਉਹਨੇ ਜਾ ਕੇ ਪਰਸੋਂ ਨੂੰ ਅਰਦਾਸ ਵੀ ਕਰਾ ਦੇਣੀ ਹੈ। ਕੀ ਉਹਨੂੰ ਪ੍ਰਵਾਨ ਕਰ ਲਿਆ ਜਾਵੇਗਾ? ਸੰਗਤ ਪ੍ਰਵਾਨ ਕਰੇਗੀ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਇਹ ਜਥੇਬੰਦੀਆਂ ਕਹਿੰਦੀਆਂ ਨੇ ਕਿ ਜਿਹੜੇ ਬੰਦੇ ਨੇ Akal Takht ਸਾਹਿਬ ਤੇ ਖੜ ਕੇ ਇਹ ਪ੍ਰਵਾਨ ਕੀਤਾ ਹੋਵੇ ਕਿ ਬੇਅਦਬੀਆਂ ਸਾਡੇ ਰਾਜ ਦੇ ਵਿੱਚ ਹੋਈਆਂ, 2 ਸਿੰਘ ਸਾਡੇ ਰਾਜ 'ਚ ਸ਼ਹੀਦ ਹੋਏ, ਉੱਥੇ ਸਿੱਖ ਨੌਜਵਾਨਾਂ ਦੇ ਕਾਤਲ ਨੂੰ ਡੀਜੀਪੀ ਲਾਇਆ, ਇੱਕ ਨੂੰ ਪਾਰਟੀ ਦੇ ਵਿੱਚ ਲਿਆ ਕੇ ਉਹਦੀ ਘਰਵਾਲੀ ਨੂੰ ਸੰਸਦੀ ਸਕੱਤਰ ਵੀ ਬਣਾਇਆ, ਇਹ ਸਾਰੀਆਂ ਗੱਲਾਂ ਤਾਂ ਪ੍ਰਵਾਨ ਕੀਤੀਆਂ ਨੇ ਇਹਨਾਂ ਨੇ। ਤੇ ਸੁਖਬੀਰ ਸਿੰਘ ਨੇ ਕਿਹਾ ਕਿ ਮੇਰੀ ਜ਼ਿੰਮੇਵਾਰੀ ਹੈ ਕਿਉਂਕਿ ਮੈਂ ਪ੍ਰਧਾਨ ਸੀਗਾ। ਇਹ ਜਥੇਬੰਦੀਆਂ ਵਾਲੇ ਕਹਿੰਦੇ ਨੇ ਕਿ ਜਿਹੜਾ ਬੰਦਾ ਆਪਣੀ ਗੁਨਾਹ ਮੰਨ ਚੁੱਕਿਆ ਉਹਨੂੰ ਪੰਥ ਚੋਂ ਕਿਉਂ ਨਾ ਛੇਕਿਆ ਜਾਵੇ।
ਜਿਹੜੀ ਸਥਿਤੀ ਸ਼੍ਰੀ Akal Takht ਸਾਹਿਬ ਤੇ ਬਾਕੀ ਜਥੇਦਾਰਾਂ ਦੀ ਇਹਨਾਂ ਨੇ ਕਰਤੀ, ਅਜੇ ਤੱਕ ਇਹਨਾਂ ਨੇ ਕੋਈ ਸਬਕ ਨਹੀਂ ਸਿੱਖਿਆ ਤੇ ਸਿੱਖਣਾ ਵੀ ਨਹੀਂ ਲੱਗਦਾ। ਤੇ ਜਿਹੜੇ ਨਾਲ ਨੇ ਉਹ ਪਤਾ ਨਹੀਂ ਕਿਹੜੇ ਅੰਕੜੇ ਲਿਆ ਲਿਆ ਕੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਰਹੇ ਨੇ। ਕੀ ਜਦੋਂ ਹੁਣ ਦੁਬਾਰਾ ਇਹ Akal Takht ਸਾਹਿਬ ਤੇ ਫਸੀਲ ਤੇ ਜਾ ਕੇ ਸਾਹਮਣੇ ਬੈਠਣਗੇ ਜਥੇਦਾਰਾਂ ਸਾਹਿਬ ਤੇ ਉੱਤੇ ਉਹ ਨਜ਼ਰ ਸਭ ਦੀ ਲੱਗੀ ਹੋਈ ਹੈ ਕਿ ਜੇ ਤੁਹਾਡੀ ਗੱਲ ਹੀ ਨਹੀਂ ਮੰਨਦੇ ਤੇ ਹੋਰ ਕਿਹਦੀ ਗੱਲ ਮੰਨਣਗੇ। ਨਵੀਆਂ ਕਹਾਣੀਆਂ ਪਾਉਣ ਲੱਗੇ, ਆਹ ਨਹੀਂ ਆਹ ਨਹੀਂ। ਤੇ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ ਉਹਦੇ ਤੇ ਰੋਜ਼ ਇਲਜ਼ਾਮ ਲੱਗ ਰਹੇ ਨੇ ਕਿ ਉਹਦੇ ਦੋਏ ਬੇਟੇ ਪਤਿਤ ਨੇ। ਫਿਰ ਪਤਾ ਨਹੀਂ ਇਹ ਕਿਹੜੀ ਰਹਿਤ ਮਰਿਆਦਾ ਤਹਿਤ, ਜੇ ਆਪਣਾ ਹੈ ਤਾਂ ਸਾਰੀ ਮਰਿਆਦਾ ਠੀਕ ਹੈ, ਦੂਜਿਆਂ ਤੇ ਕਿੰਤੂ ਕਰ ਦਿਓ। ਸੋ ਇਹ ਜਥੇਬੰਦੀਆਂ ਨੇ ਜਾ ਕੇ ਉੱਥੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਚੋਰੀ ਹੋਏ, ਉਹਦਾ ਮਸਲਾ ਕਿਸੇ ਪਾਸੇ ਨਹੀਂ ਲੱਗਿਆ। ਤੇ ਬਹੁਤ ਸਾਰੀਆਂ ਮਾਮਲੇ ਜਥੇਦਾਰ ਸਾਹਿਬ ਜਿਹੜੇ ਇਹ ਮੌਜੂਦਾ ਨੇ ਇਹਨਾਂ ਦੇ ਦੌਰਾਨ ਵਾਪਰੇ। ਜਿੱਦਣ ਤੁਸੀਂ ਫੈਸਲਾ ਦਿੱਤਾ ਸੀ 2 ਦਸੰਬਰ ਨੂੰ, ਲੋਕਾਂ ਨੂੰ ਨਜ਼ਰ ਆਉਣ ਲੱਗ ਗਿਆ ਸੀ ਕਿ ਅਕਾਲੀ ਫੂਲਾ ਸਿੰਘ ਵਾਂਗ ਹੀ ਜਥੇਦਾਰ ਸਾਹਿਬ ਗਰਜੇ ਨੇ ਉੱਥੇ, ਕਿਉਂਕਿ ਛੇਵੇਂ ਪਾਤਸ਼ਾਹ ਦਾ ਪਹਿਰਾ ਰਹਿੰਦਾ ਹੈ। ਤੇ ਪਰ ਕੁਝ ਸਮੇਂ ਤੋਂ ਬਾਅਦ ਹੁਣ ਜਥੇਦਾਰ ਸਾਹਿਬ ਤੇ ਨਜ਼ਰਾਂ ਲੱਗੀਆਂ ਹੋਈਆਂ ਨੇ ਕਿ ਇਹਨਾਂ ਦੀ ਗੱਲ ਸੁਣਨੀ ਹੈ ਜਾਂ ਇਹ ਕਹਤਾ ਜੀ 20 ਦਿਨਾਂ ਦਾ ਸਾਨੂੰ ਤਾਂ ਜਥੇਦਾਰ ਸਾਹਿਬ ਨੇ ਟਾਈਮ ਦਿੱਤਾ ਸੀਗਾ, ਪਤਾ ਨਹੀਂ ਕਿਹੜੇ ਵੇਲੇ ਦਿੱਤਾ। ਇਹ ਪੰਚ ਪ੍ਰਧਾਨੀ ਦਾ ਮਾਮਲਾ ਸੀ ਜਾਂ ਇੱਕ ਬੰਦੇ ਦਾ ਫੈਸਲਾ ਸੀ, ਜਥੇਦਾਰ ਸਾਹਿਬ ਵੱਲੋਂ ਕੋਈ ਨਹੀਂ ਆਇਆ। ਸੋ ਕੀ ਇਸ ਆਪਣੇ ਆਪ ਨੂੰ ਸਹੀ ਸਾਬਤ ਕਰ ਲੈਣਗੇ ਜਾਂ ਨਹੀਂ? Akal Takht ਸਾਹਿਬ ਵਾਲੇ ਪਾਸੇ ਨੂੰ ਨਜ਼ਰਾਂ ਸੰਗਤ ਦੀਆਂ ਲੱਗੀਆਂ ਹੋਈਆਂ
ਜੀ। ਢਿੱਲੋਂ ਸਾਹਿਬ, ਨਰਾਇਣ ਸਿੰਘ ਚੌੜਾ ਨੂੰ ਅੱਜ ਮੁੜ ਤੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਅਦਾਲਤ ਵੱਲੋਂ ਮੁੜ ਤੋਂ ਉਹਨਾਂ 3 ਦਿਨ ਦਾ ਰਿਮਾਂਡ ਦੇ ਦਿੱਤਾ ਗਿਆ ਜੀ।
ਦੇਤਾ ਜੀ 3 ਦਿਨ ਦਾ ਰਿਮਾਂਡ। ਪਹਿਲਾਂ ਪਹਿਲਾਂ ਤਾਂ ਦੱਸਦੇ ਨੇ ਵੀ 6 ਦਿਨਾਂ 'ਚ ਕਿਹੜੀ ਚੀਜ਼ ਕੱਢ ਕੇ ਲਿਆਏ ਨੇ ਇਹ, ਜਿਹੜੀ ਹੁਣ 3 ਦਿਨਾਂ 'ਚ ਕੱਢਣਗੇ। 9 ਦਿਨ ਹੋ ਗਏ, 5 ਦਿਨ ਹੋਰ ਲੈ ਲਿਓ, ਇੱਕ ਵਾਰੀ 3 ਦਿਨ ਫਿਰ ਇਕੱਠਾ ਲੈ ਲਿਓ ਤੇ 2 ਰਹਿ ਜਾਣਗੇ। ਉਸ ਤੋਂ ਬਾਅਦ ਫਿਰ 14 ਦਿਨ ਹੈ, ਜਾਂ ਤਾਂ ਕੇਸ ਨਵਾਂ ਪਾ ਦਿਓ ਜਾਂ ਫਿਰ ਨਿਆਂਇਕ ਹਿਰਾਸਤ 'ਚ ਉਹਨੂੰ ਭੇਜਣਾ ਹੀ ਪਵੇਗਾ। ਇਹ ਦੱਸਣ ਦਾ ਯਤਨ ਕੀਤਾ ਜਾ ਰਿਹਾ ਕਿ ਅਸੀਂ ਬੜੀ ਸਖਤ ਕਿਸਮ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਦੇ ਖਨੌਰੀ ਬਾਰਡਰ ਤੇ ਬੈਠੇ ਨੇ ਜੀ Jagjit Singh Dallewal, ਜੋ ਕਿ ਕਿਸਾਨ ਲੀਡਰ ਨੇ, ਉਹ ਭੁੱਖ ਹੜਤਾਲ ਤੇ ਬੈਠੇ ਨੇ ਤੇ ਉਹਨਾਂ ਦਾ ਲਗਾਤਾਰ weight ਘਟਦਾ ਜਾ ਰਿਹਾ। ਤੇ ਅੱਜ ਜਿੱਥੇ ਸਰਕਾਰੀ ਡਾਕਟਰ ਚੈੱਕਅਪ ਲਈ ਆਏ ਸੀ ਤੇ ਉੱਥੇ ਜਿਹੜੇ ਕਿਸਾਨ ਸੀ ਉਹਨਾਂ ਵੱਲੋਂ ਸਰਕਾਰੀ ਟੀਮ ਨੂੰ ਰੋਕ ਦਿੱਤਾ ਗਿਆ ਜੀ ਚੈੱਕਅਪ ਕਰਨ ਤੋਂ।
ਦੇਖੋ ਜੀ, ਇਹ ਮੇਰਾ ਖਿਆਲ ਹੈ ਕਿ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਅੱਜ ਇੱਕ ਬੜੀ ਗੱਲ ਆਈ ਕਿ ਜਦੋਂ ਰਾਜਿਆਂ ਦਾ ਰਾਜ ਹੁੰਦਾ ਸੀ ਨਾ, ਇਹ ਉਦੋਂ ਭੁੱਖ ਹੜਤਾਲਾਂ ਹੁੰਦੀਆਂ ਸੀ ਕਿ ਸ਼ਾਇਦ ਰਾਜੇ ਦੇ ਮਨ 'ਚ ਦਇਆ ਆ ਜੇ, ਉਹ ਮਾਫ ਕਰ ਦੇਵੇ। ਅੱਜ ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਪਹਿਲਾਂ ਸਭ ਤੋਂ ਵੱਡਾ ਜਿਹੜਾ ਸੀ, ਸਭ ਤੋਂ ਵੱਡਾ ਮਰਨ ਵਰਤ ਉਹ ਸੀ ਦਰਸ਼ਨ ਸਿੰਘ ਫੇਰੂਮਾਨ ਦਾ, 73 ਦਿਨ ਕੱਢ ਗਏ ਸੀ ਉਹ। ਡੱਲੇਵਾਲ ਸਾਹਿਬ ਦੀ ਚਾਰ ਚਾਰ ਬੰਦੇ ਉਹਨਾਂ ਨੂੰ ਉਠਾਉਂਦੇ ਆ। ਸਿਹਤ ਕਾਫੀ ਜਵਾਬ ਦੇ ਰਹੀ ਹੈ, ਉਹਨਾਂ ਦੀਆਂ ਕਿਡਨੀਆਂ, ਲਿਵਰ, ਇਹ ਸਾਰੇ ਦਾ ਸਾਰਾ ਅਸਰ ਪੈ ਰਿਹਾ, ਕਿਉਂਕਿ ਜੇ ਪੇਟ ਦੇ ਵਿੱਚ ਕੁਝ ਜਾਊਗਾ ਹੀ ਨਹੀਂ, ਖੁਰਾਕ ਹੀ ਨਹੀਂ ਜਾਊਗੀ ਤੇ ਇੰਜਨ ਚੱਲੂਗਾ ਕਿਵੇਂ? ਡੱਲੇਵਾਲ ਸਾਹਿਬ ਦਾ ਆਪਣਾ ਮਸਲਾ ਹੈ ਤੇ ਸਾਰੇ ਹੀ ਜਿੰਨੇ ਨੇ ਉਹਨਾਂ ਨੂੰ ਇਹ ਗੱਲ ਕਹਿ ਰਹੇ ਨੇ। ਇਹੋ ਹੀ ਗੱਲ ਰਕੇਸ਼ ਟਿਕੈਤ ਨੇ ਵੀ ਕਹੀ ਹੈ ਕਿ ਭਾਈ ਸਾਹਿਬ, ਇਹ ਜਿਹੜਾ ਮਾਮਲਾ ਹੈ, ਤੁਸੀਂ ਸੰਗਤ ਦੀ ਗੱਲ ਮੰਨੋ, ਇਹ ਮਾਮਲਾ ਠੀਕ ਨਹੀਂ ਹੋਇਆ ਕਰਦਾ। ਸੋ ਉਹਨਾਂ ਨੂੰ, ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਮਨਾਉਣਾ ਚਾਹੀਦਾ ਹੈ। ਸੰਘਰਸ਼ ਜਾਰੀ ਰੱਖੋ, ਕੋਈ ਸਮੱਸਿਆ ਨਹੀਂ, ਪਰ ਜਿਹੜਾ ਮਰਨ ਵਰਤ ਵਾਲਾ, ਇਹਦਾ ਅਸਰ ਉਸਰ ਤਾਂ ਕਿਸੇ ਤੇ ਹੋਣਾ ਨਹੀਂ। ਤੁਸੀਂ ਘੱਟੋ ਘੱਟ ਆਪਦਾ ਇਹ ਕੰਮ ਨਾ ਕਰੋ, ਸੰਘਰਸ਼ ਦੇ ਵਿੱਚ ਹਾਜ਼ਰ ਰਹੋ ਤੇ ਜੇ ਕੱਲ੍ਹ ਨੂੰ ਜਿੱਤ ਹੁੰਦੀ ਹੈ, ਉਹ ਤੁਹਾਡੀ ਅਗਵਾਈ 'ਚ ਤੁਹਾਡੇ ਇਹ ਲੋਕਾਂ ਦੀ ਤਮੰਨਾ ਹੈ। ਸੋ ਡੱਲੇਵਾਲ ਸਾਹਿਬ ਨੂੰ ਥੋੜ੍ਹਾ ਜਿਹਾ ਆਪਦੇ ਇਸ ਫੈਸਲੇ ਤੇ ਵਿਚਾਰ ਕਰ ਲੈਣਾ ਚਾਹੀਦਾ।
ਜੀ। ਸੋ ਢਿੱਲੋਂ ਸਾਹਿਬ, ਮਨੀਸ਼ ਸਿਸੋਦੀਆ ਨੂੰ ਸੁਪਰੀਮ ਕੋਰਟ ਤੋਂ ਥੋੜ੍ਹੀ ਰਾਹਤ ਮਿਲੀ ਹੈ ਜੀ।
ਹਾਂ, ਉਹਨਾਂ ਨੂੰ ਇੱਕ ਚੰਗੀ ਰਾਹਤ ਮਿਲੀ ਹੈ ਜੀ ਆਬਕਾਰੀ ਨੀਤੀ ਦੇ ਵਿੱਚ। ਇਹਦੇ ਵਿੱਚ ਸੁਪਰੀਮ ਕੋਰਟ ਵਿੱਚ ਜਸਟਿਸ BR Gavai, justice KV Viswanathan. ਪਹਿਲਾਂ ਇਹ ਹੁੰਦਾ ਸੀ ਕਿ ਇਹਨਾਂ ਨੂੰ ਹਫ਼ਤੇ ਦੇ ਵਿੱਚ 2 ਦਿਨ ਜ਼ਮਾਨਤਾਂ ਦੀ ਸ਼ਰਤਾਂ ਮੁਤਾਬਕ ਇਹਨਾਂ ਨੂੰ ਜਾਣਾ ਪੈਂਦਾ ਸੀ ਐਨਫੋਰਸਮੈਂਟ ਡਾਇਰੈਕਟੋਰੇਟ। ਕੇਂਦਰੀ ਜਾਂਚ ਬਿਊਰੋ ਜਿਹੜੀ ਹੈ CBI ਤੇ ਐਨਫੋਰਸਮੈਂਟ ਡਾਇਰੈਕਟਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਸੀ। ਇਸ ਤੋਂ ਪਹਿਲਾਂ 9 ਅਗਸਤ ਨੂੰ ਸੁਪਰੀਮ ਕੋਰਟ ਨੇ ਆਬਕਾਰੀ ਨੀਤੀ, ਭ੍ਰਿਸ਼ਟਾਚਾਰ, ਮਨੀ ਲਾਂਡਰਿੰਗ ਵਿੱਚ ਸਿਸੋਦੀਆ ਹੋਰਾਂ ਨੂੰ ਜ਼ਮਾਨਤ ਦਿੱਤੀ ਸੀ ਤੇ ਇੱਕ ਇਹ ਕਰਤਾ ਕਿ ਜਦੋਂ ਪਹਿਲਾਂ ਇਹ ਜਾਂਚ ਅਧਿਕਾਰੀ ਅੱਗੇ ਹਫ਼ਤੇ 'ਚ 2 ਵਾਰ ਪੇਸ਼ ਹੁੰਦੇ ਸੀ, ਇਹ 2 ਵਾਰ ਪੇਸ਼ ਹੋਣ ਤੋਂ ਉਹਨਾਂ ਨੂੰ ਛੋਟ ਦੇ ਦਿੱਤੀ ਗਈ ਹੈ, ਜਿਹੜਾ ਇੱਕ ਵੱਡੀ ਰਾਹਤ ਮੰਨੀ ਜਾ ਰਹੀ ਹੈ।
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ ਆਪਣੀ ਸੂਚੀ ਹੈ ਨਗਰ ਨਿਗਮ ਚੋਣਾਂ ਲੈ ਕੇ ਉਹ ਜਾਰੀ ਕਰ ਦਿੱਤੀ ਗਈ, ਜਿੱਥੇ ਅਮਨ ਅਰੋੜਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ। ਉਹਨਾਂ ਕਿਹਾ ਕਿ ਪੂਰੀ ਨਿਰਪੱਖ ਚੋਣਾਂ ਹੋਣਗੀਆਂ, ਕਿਸੇ ਨਾਲ ਕੋਈ ਧੱਕਾ ਨਹੀਂ ਹੋਏਗਾ, ਸਾਰੇ ਇਲਜ਼ਾਮ ਝੂਠੇ ਲਗਾਏ ਜਾ ਰਹੇ ਨੇ ਵਿਰੋਧੀਆਂ ਵੱਲੋਂ ਜੀ।
ਆਹ ਤਾਜ਼ਾ ਵੀਡੀਓ ਭੇਜ ਦਿਓ ਅਮਨ ਅਰੋੜਾ ਸਾਹਿਬ ਨੂੰ ਪਟਿਆਲੇ ਦੀ ਕਿ ਭਾਈ ਸਾਹਿਬ ਆਹ ਵੇਖ ਲਓ, ਭਾਵੇਂ ਲੱਕੜ ਦੀ ਐਨਕ ਲਾ ਕੇ ਵੇਖ ਲਓ।
ਸੋ ਪ੍ਰਧਾਨ ਨੇ। ਇਹਨਾਂ ਨੇ 784 ਬੰਦਿਆਂ ਦੀ ਆਪਦੀ ਸੂਚੀ ਸਾਰੀਆਂ ਨਗਰ ਕਈ ਨਗਰ ਕੌਂਸਲਾਂ ਉਹ ਪਹਿਲੀ ਸੂਚੀ ਜਾਰੀ ਕਰਤੀ ਹੈ, ਦੂਜਿਆਂ ਨੇ ਵੀ ਜਾਰੀ ਕਰਤੀ ਹੈ, ਅਕਾਲੀਆਂ ਦੀ ਵੀ ਜਾਰੀ ਹੋ ਗਈ ਹੈ ਤੇ ਬਹੁਜਨ ਸਮਾਜ ਪਾਰਟੀ ਨੇ ਵੀ ਕਿਹਾ ਸੀ ਅਸੀਂ ਚੋਣ ਤੇ ਨਿਸ਼ਾਨ ਤੇ ਚੋਣ ਲੜਾਂਗੇ, ਉਹ ਸਾਰਾ ਕੁਝ ਜਾਰੀ ਹੋ ਗਿਆ। ਹੁਣ ਦੰਗਲ ਸ਼ੁਰੂ ਹੋ ਗਿਆ, ਕਿੱਥੇ ਜਾ ਕੇ ਮੁੱਕੇਗਾ ਇਹ ਤਾਂ 22 ਤਰੀਕ ਨੂੰ ਪਤਾ ਲੱਗੇਗਾ ਕਿ ਲੋਕਤੰਤਰ ਦੀ ਰਾਖੀ ਹੁੰਦੀ ਹੈ ਜਾਂ ਲੋਕਤੰਤਰ ਦੀਆਂ ਧੱਜੀਆਂ ਉੱਡਦੀਆਂ ਨੇ। ਸਭ ਤੋਂ ਵੱਧ ਜ਼ਿੰਮੇਵਾਰ ਇਹਦੇ ਵਿੱਚ ਕਾਂਗਰਸ ਪਾਰਟੀ ਹੈ, ਜਿਨ੍ਹਾਂ ਦੇ ਵੇਲੇ ਸ਼ੁਰੂ ਹੋਇਆ ਸੀ। ਉਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਘੱਟੋ ਘੱਟ ਪੰਜਾਬ 'ਚ ਨਹੀਂ ਸੀ, ਐਵੇਂ ਛੁੱਟ-ਮੁੱਟ ਘਟਨਾਵਾਂ ਵਾਪਰ ਜਾਂਦੀਆਂ ਸੀ, ਉਹ ਵੱਖਰੀਆਂ ਸੀ।
ਜੀ ਸਟੋਲ ਸਾਹਿਬ, ਦੂਜੇ ਪਾਸੇ ਗੁਜਰਾਤ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲੇ ਨੇ ਜੀ।
ਹਾਂ, ਗੁਜਰਾਤ ਦੇ ਪ੍ਰਧਾਨ ਮੰਤਰੀ ਭੁਪਿੰਦਰ ਪਟੇਲ ਅੱਜ ਇਹਨਾਂ ਨੂੰ ਮਿਲੇ ਨੇ ਆ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਦਿੱਲੀ ਦੇ ਵਿੱਚ। ਇਹ ਮੀਟਿੰਗ ਆਮ ਤੌਰ ਤੇ ਅਹਿਮ ਮੰਨੀ ਜਾਂਦੀ ਹੈ। ਉਹਦਾ ਕਾਰਨ ਹੈ ਕਿ ਬਹੁਤ ਸਾਰੀਆਂ ਆਪਦੇ ਰਾਜ ਦੀਆਂ ਸਮੱਸਿਆਵਾਂ, ਮੰਗਾਂ ਹੁੰਦੀਆਂ ਨੇ, ਉਹ ਮੰਗਾਂ ਨੂੰ ਲੈ ਕੇ ਫਿਰ ਆਪਸ ਵਿੱਚ ਦੀ ਗੱਲਬਾਤ ਕਰਨੀ ਹੁੰਦੀ ਹੈ। ਸੋ ਭੁਪਿੰਦਰ ਪਟੇਲ ਸਾਹਿਬ ਪ੍ਰਧਾਨ ਮੰਤਰੀ ਸਾਹਿਬ ਦੇ ਕੋਲ ਮੁਲਾਕਾਤ ਕਰਨ ਲਈ ਆਏ ਸਨ। ਉਮੀਦ ਹੈ ਕਿ ਉਹਨਾਂ ਨੇ ਕੋਈ ਰਾਜ ਦੀਆਂ ਵਿਸ਼ੇਸ਼ ਮੰਗਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਹੋਣਾ ਹੈ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।